ਵਾਹਿਗੁਰੂ ਜੀ ਕੀ ਫਤਿਹ।
ਸਾਡਾ ਕਵੀਸ਼ਰੀ ਜਥਾ ਹੈ, ਸ਼ਹੀਦੀ ਬਾਗ ਦਾ ਕਵੀਸ਼ਰੀ ਜਥਾ ਇਹ ਇਉਂ ਬਿਆਨ ਕਰਦਾ ਏ। ਸਿੰਘ ਜੀ ਸੱਤਵੀਂ ਪੋਹ ਦੀਆਂ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਧਾਰ ਕੇ ਬਾਲਦਾ ਆਏ ਚੋਜੀ। ਕੱਚੇ ਘੜੇ ਗੋਲੇਲਿਆਂ ਨਾਲ ਤੋੜੇ, ਬਿੰਨੇ ਗੱਗਰੇ ਤੀਰ ਕਮਾਨ ਲੈ ਕੇ, ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ, ਦੱਸਣ ਜੰਗ ਦਾ ਢੰਗ ਜਵਾਨ ਲੈ ਕੇ। ਹੁਕਮ ਪਿਤਾ ਦਾ ਪੁੱਜੇ ਆਨੰਦਪੁਰਿਓਂ, ਬੇਟਾ ਸਾਣੇ ਪਰਿਵਾਰ ਦੇ ਚੱਲਿਓ ਨਾ। ਇੱਥੇ ਜਮਾ ਨੀ ਲਾਲਚੀ ਕੰਮ ਤੇਰੇ, ਛੇਤੀ ਪੂਰੀ ਆਨੰਦ ਦੇ ਵੱਲ ਆਉਣਾ। ਪਟਨਾ ਸਾਹਿਬ ਤੋਂ ਪੂਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਵਾਂ ਨੂੰ ਤਾਰਿਆ ਏ। ਰਸਤੇ ਵਿੱਚ ਆਉਂਦੇ ਜਿਨ੍ਹਾਂ ਵੱਲ ਤੱਕਦੇ, ਦਾਤੇ ਸਭ ਦੇ ਕਸ਼ਟ ਨਿਵਾਰਿਆ ਏ। ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਨੌਵੇਂ ਪਾਤਸ਼ਾਹ ਮਰਨੋਂ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਮੁੱਕ ਰਹੀ ਏ, ਅਸੀਂ ਸ਼ਰਨ ਆਏ ਕੰਠ ਲਾਓ ਸਾਨੂੰ। ਸਤਿਗੁਰਾਂ ਨੇ ਆਖਿਆ ਪਿਤਾ ਜੀ ਨੂੰ, ਮੰਨੋ ਬੇਨਤੀ ਪਿਤਾ ਜੀ ਜਾਓ ਦਿੱਲੀ, ਸ਼ੇਰਾਂ ਕੋਲ ਬਚਾ ਲੋ ਲੇਲਿਆਂ ਨੂੰ। ਸੀਸ ਆਪਣਾ ਪਿਤਾ ਜੀ ਲਾਓ ਦਿੱਲੀ। 9 ਸਾਲ ਵਿੱਚ ਬਾਲ ਗੋਬਿੰਦ ਦਾਤੇ, ਲੋਕਾਂ ਵਾਸਤੇ ਪਿਤਾ ਨੂੰ ਤੋਰ ਦੇਣਾ। ਅਸੀਂ ਹਿੰਦ ਦੀ ਜੋਤ ਜਗਾ ਦਿਆਂਗੇ, ਜਿੰਦ ਬਣਾ ਕੇ ਹਿੰਦ ਨੂੰ ਹੋਣ ਦੇਣਾ। ਅਸੀਂ ਹਿੰਦ ਦੀ ਜੋਤ ਜਗਾ ਦਿਆਂਗੇ, ਜਿੰਦ ਬਣਾ ਕੇ ਹਿੰਦ ਨੂੰ ਹੋਣ ਦੇਣਾ। ਖੁਸ਼ੀਆਂ ਦੇ ਜੈਕਾਰੇ ਆਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਫਤਿਹ ਗੁਰੂ ਖਾਲਸੇ ਕੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।